ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਇਸ ਸਮੇਂ ਚਰਚਾ ਦੇ ਵਿੱਚ ਚੱਲ ਰਹੇ ਇੱਕ ਬਹੁਤ ਵੱਡੇ ਮਸਲੇ ਦੇ ਬਾਰੇ ਖਾਸ ਜਾਣਕਾਰੀ, ਖਾਸ ਗੱਲਬਾਤ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਉਹ ਮਸਲਾ ਜੋ ਕਿ punjab ਦੀ ਵਿਰਾਸਤ, punjab ਦੀ ਸੋਚ ਦੇ ਉੱਪਰ ਵੀ ਇੱਕ ਹਮਲਾ ਹੈ, ਕਿਉਂਕਿ punjab ਦੇ ਵਿੱਚ ਹਮੇਸ਼ਾ ਤੋਂ ਹੀ ਦੂਜਿਆਂ ਦੀ ਇੱਜ਼ਤਾਂ ਦੇ ਲਈ ਆਪਣੀ ਜਾਨ ਤੱਕ ਕੁਰਬਾਨ ਕੀਤੀ ਜਾਂਦੀ ਰਹੀ ਹੈ। ਇਤਿਹਾਸ ਇਸ ਗੱਲ ਦਾ ਗਵਾਹ ਹੈ। punjab ਨੇ, ਖਾਸ ਤੌਰ ਤੇ ਸਿੱਖਾਂ ਨੇ ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਦੇ ਲਈ ਹਮੇਸ਼ਾ ਹੀ ਇੱਕ ਜੰਗ ਲੜੀ ਹੈ, ਦੂਜਿਆਂ ਦਾ ਮੁਕਾਬਲਾ ਕੀਤਾ ਹੈ। ਫਿਰ ਚਾਹੇ ਉਹ ਵੱਡੇ ਵੱਡੇ ਕੋਈ ਧਾੜਵੀ ਹੋਣ, ਵੱਡੇ ਵੱਡੇ ਚਾਹੇ ਕੋਈ ਹਮਲਾਵਰ ਹੋਣ, ਉਹਨਾਂ ਦਾ ਵੀ ਮੁਕਾਬਲਾ ਸਿੱਖਾਂ ਨੇ ਕੀਤਾ ਹੈ। ਪਰ ਇਸ ਮੌਕੇ ਜੋ ਇੱਕ ਮਾਮਲਾ punjab ਦੇ ਵਿੱਚ ਬੇਹੱਦ ਸ਼ਰਮਨਾਕ ਸਾਹਮਣੇ ਆਇਆ ਤੇ ਚਰਚਾ ਦਾ ਵਿਸ਼ਾ ਹੈ, ਉਹ ਹੈ Uppal Farm ਵਾਲੀ ਉਸ ਕੁੜੀ ਦੀ ਵੀਡੀਓ ਵਾਇਰਲ ਹੋਣ ਦਾ। ਤੇ ਦੱਸ ਦਈਏ ਕਿ ਉਸ ਕੁੜੀ ਨੇ ਇੰਟਰਵਿਊ ਦੇ ਵਿੱਚ ਸਾਫ਼ ਤੌਰ ਤੇ ਮੰਨਿਆ ਹੈ ਕਿ ਉਹ ਵੀਡੀਓ ਉਸ ਦੀ ਹੈ ਤੇ ਉਸ ਦੇ ਨਾਲ ਉਸ ਦਾ ਉਹੀ ਮੰਗੇਤਰ ਪ੍ਰਭ ਸੀ। ਕਹਿਣ ਨੂੰ ਉਹ ਕੁੜੀ ਆਪਣੀ ਇੱਜ਼ਤ ਬਚਾਉਣ ਦੇ ਲਈ ਜਾਂ ਫਿਰ ਸਮਾਜ ਦਾ ਅੱਖਾਂ ਦਾ ਸਾਹਮਣਾ ਕਰਨ ਦੇ ਲਈ ਇਹ ਵੀ ਕਹਿ ਸਕਦੀ ਸੀ, ਜਿਵੇਂ ਕੁਝ ਹੋਰ ਲੋਕਾਂ ਨੇ ਵੀ ਪਹਿਲਾਂ ਕਿਹਾ ਕਿ ਇਹ ਤਾਂ ਵੀਡੀਓ ਜੀ AI ਦੇ ਨਾਲ ਬਣੀ ਹੋਈ ਸੀ, ਪਰ ਉਸ ਕੁੜੀ ਨੇ ਸੱਚ ਨੂੰ ਸਵੀਕਾਰ ਕੀਤਾ ਤੇ ਸਿੱਧੇ ਤੌਰ ਤੇ ਕਿਹਾ ਕਿ ਹਾਂ, ਜੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਉਹ ਮੇਰੀਆਂ ਹੀ ਨੇ, ਉਸ ਵੀਡੀਓ ਦੇ ਵਿੱਚ ਮੇਰੇ ਨਾਲ ਪ੍ਰਭ ਹੈ। ਹਾਲਾਂਕਿ ਇਸ ਕੁੜੀ ਦੀ ਵੀਡੀਓ, ਇਸ ਕੁੜੀ ਦੀ ਇੰਟਰਵਿਊ ਸਾਹਮਣੇ ਆਉਣ ਤੋਂ ਬਾਅਦ ਉਸ ਮੁੰਡੇ ਪ੍ਰਭ ਦਾ ਪਰਿਵਾਰ, ਉਸ ਦਾ ਪਿਤਾ ਤੇ ਉਹ ਆਪ ਖੁਦ ਵੀ ਮੀਡੀਆ ਦੇ ਵਿੱਚ ਸਾਹਮਣੇ ਆਏ ਨੇ, ਜਿਸ ਦੇ ਵਿੱਚ ਉਸ ਦੇ ਪਿਤਾ ਦੀਆਂ ਕੁਝ ਅਜਿਹੀਆਂ ਗੱਲਾਂ ਜਿਸ ਤੇ ਕਿ ਲੋਕਾਂ ਨੇ ਵੀ ਇਤਰਾਜ਼ ਜਤਾਇਆ ਹੈ। ਉਹਦੇ ਪਿਤਾ ਨੇ ਕਿਹਾ ਕਿ ਉਸਦਾ ਪੁੱਤ ਤਾਂ ਕਦੇ ਉਸ ਕੁੜੀ ਦੇ ਘਰ ਦੇ ਮੂਹਰੇ ਗਿਆ ਹੀ ਨਹੀਂ, ਭੰਨ ਤੋੜ ਕੀਤੀ ਹੀ ਨਹੀਂ, ਜਦਕਿ ਹੁਣ CCTV ਵੀ ਸਾਹਮਣੇ ਆ ਗਈ ਹੈ ਜਿਸ ਦੇ ਵਿੱਚ ਉਹਨਾਂ ਦਾ ਮੁੰਡਾ ਸਾਫ਼ ਤੌਰ ਤੇ ਉਸ ਕੁੜੀ ਦੇ ਘਰ ਦੇ ਮੂਹਰੇ ਭੰਨ ਤੋੜ ਕਰਦਾ ਹੋਇਆ ਦਿਖਾਈ ਦੇ ਰਿਹਾ। ਭੰਨ ਤੋੜ ਕਰਨ ਦਾ ਮਕਸਦ ਵੀ ਉਸ ਕੁੜੀ ਨੇ ਹੀ ਦੱਸ ਦਿੱਤਾ ਹੈ ਕਿ ਉਸ ਨੂੰ ਪ੍ਰੈਸ਼ਰ ਪਾਇਆ ਜਾਂਦਾ ਸੀ, ਬਲੈਕਮੇਲ ਕੀਤਾ ਜਾਂਦਾ ਸੀ ਕਿ ਆ ਕੇ ਮੇਰੇ ਨਾਲ ਫਿਰ ਤੋਂ ਸਰੀਰਕ ਹੋ। ਤੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਜਲੰਧਰ ਪੁਲਿਸ ਵੱਲੋਂ ਵੀ ਪਰਚਾ ਦਰਜ ਕਰਨ ਦੀ ਗੱਲ ਕਹੀ ਗਈ ਹੈ। ਉਹ ਇਸ ਮੌਕੇ SSP ਸਾਹਿਬ ਨੇ ਕੀ ਕਿਹਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਉੱਥੇ ਹੀ ਇਸ ਇੰਟਰਵਿਊ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਨਿਹੰਗ ਸਿੰਘਾਂ ਵੱਲੋਂ ਵੀ ਉਸ ਮੁੰਡੇ ਨੂੰ ਤੇ ਉਸ ਦੇ ਪਰਿਵਾਰ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਤੇ ਇਸ ਮਾਮਲੇ ਦੇ ਵਿੱਚ ਜੋ ਪਹਿਲਾਂ ਜਿਵੇਂ ਕਿ ਸਾਰੇ ਜਾਣਦੇ ਹੀ ਨੇ ਕਿ ਕੁੜੀ ਨੇ ਆਪਣਾ ਪੱਖ ਵੀ ਸਾਹਮਣੇ ਦੱਸਿਆ, ਉਸ ਹੱਕ ਦੇ ਵਿੱਚ ਹੁਣ ਉਸ ਕੁੜੀ ਨੂੰ ਵੀ ਮਿਲਣ ਦੇ ਲਈ ਇਹ ਸਿੰਘ ਜਾ ਰਹੇ ਨੇ, ਜਿੱਥੇ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਮਨਿੰਦਰ ਸਿੰਘ, ਜੋ ਕਿ ਅਕਸਰ ਤੁਸੀਂ ਸਮਾਜ ਸੇਵਾ ਕਰਦੇ ਵੀ ਦੇਖਦੇ ਹੋ ਤੇ ਕਈ ਮਾਮਲਿਆਂ ਦੇ ਵਿੱਚ ਜਦੋਂ ਗੱਲ punjab ਤੇ Punjab ਦੀ ਇੱਜ਼ਤਾਂ ਤੇ ਆਉਂਦੀ ਹੈ ਤਾਂ ਅਕਸਰ ਉਹ ਇਸ ਮਾਮਲੇ ਦੇ ਵਿੱਚ ਆਵਾਜ਼ ਬੁਲੰਦ ਵੀ ਕਰਦੇ ਨੇ ਤੇ ਜਾ ਕੇ ਉਹਨਾਂ ਪਰਿਵਾਰਾਂ ਨਾਲ ਡਟ ਕੇ ਵੀ ਖੜ੍ਹਦੇ ਨੇ। ਤੇ ਹੁਣ ਉਹਨਾਂ ਨੇ ਉਸ ਕੁੜੀ ਦੇ ਘਰ ਜਾਣ ਦਾ ਵੀ ਐਲਾਨ ਕੀਤਾ ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਉਸ ਮੁੰਡੇ ਤੇ ਪਰਚਾ ਦਰਜ ਕੀਤਾ ਜਾਵੇ। ਹਾਲਾਂਕਿ ਉਸ ਤੋਂ ਕੁਝ ਸਮੇਂ ਬਾਅਦ ਹੀ ਹੁਣ ਪ੍ਰਸ਼ਾਸਨ ਦੀ ਵੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਮੁੰਡੇ ਪਰਿਵਾਰ ਤੇ ਪਰਚਾ ਦਰਜ ਕਰਨ ਦੀ ਗੱਲ ਕਹੀ ਹੈ। ਹਾਲਾਂਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਹੋਰ ਜੋੜੀਆਂ ਗਈਆਂ ਨੇ ਇਸ ਦੇ ਬਾਰੇ ਤਾਂ ਨਹੀਂ ਪਤਾ ਲੱਗਿਆ, ਪਰ ਉੱਥੇ ਹੀ ਮੁੰਡੇ ਦੇ ਪਿਤਾ ਨੇ ਜੋ ਕੱਲ੍ਹ ਇੱਕ ਗੱਲ ਕਹੀ ਕਿ ਉਸ ਕੁੜੀ ਦੇ ਮੋਬਾਇਲ ਦੀ ਜਾਂਚ ਹੋਵੇ, ਜੋ ਅਸ਼ਲੀਲ ਵੀਡੀਓਜ਼ ਹਨ ਉਹ ਉਸ ਕੁੜੀ ਨੇ ਖੁਦ ਹੀ ਆਪਣੇ ਜਾਣਕਾਰਾਂ ਨੂੰ ਅੱਗੇ ਭੇਜੀਆਂ ਜਿੱਥੋਂ ਉਹ ਵੀਡੀਓ ਵਾਇਰਲ ਹੋਈਆਂ। ਤਾਂ ਹਰ ਕੋਈ ਇਹ ਗੱਲ ਸਮਝ ਸਕਦਾ ਹੈ ਕਿ ਅਜਿਹੀ ਕਿਹੜੀ ਦੁਨੀਆ ਦੇ ਵਿੱਚ ਕੁੜੀ ਹੋਵੇਗੀ ਜੋ ਕਿ ਆਪਣੀ ਬੇਇੱਜ਼ਤੀ ਆਪ ਕਰੇਗੀ, ਆਪਣੀਆਂ ਅਜਿਹੀਆਂ ਵੀਡੀਓਜ਼ ਆਪ ਅੱਗੇ ਭੇਜੇਗੀ, ਜਦ ਕਿ ਉਹਨਾਂ ਦੇ ਮੁੰਡੇ ਦਾ ਦੋਸਤ ਖੁਦ ਮੰਨ ਰਿਹਾ ਹੈ ਕਿ ਉਹਨਾਂ ਨੇ ਕੋਕ ਦੇ ਵਿੱਚ ਕੋਈ ਨਸ਼ੀਲੀ ਚੀਜ਼ ਉਸ ਕੁੜੀ ਨੂੰ ਪਿਲਾ ਕੇ ਉਸ ਦੇ ਨਾਲ ਗਲਤ ਕੀਤਾ ਸੀ। ਤਾਂ ਇਸ ਮੌਕੇ ਤੇ ਸਿੰਘ ਮਨਿੰਦਰ ਸਿੰਘ PB 16 ਵਾਲਿਆਂ ਨੇ ਕੀ ਚੇਤਾਵਨੀ ਦਿੱਤੀ ਹੈ ਉਸ ਮੁੰਡੇ ਨੂੰ ਤੇ ਪ੍ਰਸ਼ਾਸਨ ਨੂੰ ਕੀ ਕਿਹਾ ਹੈ ਤੇ ਉਸ ਕੁੜੀ ਨੂੰ ਜਾ ਕੇ ਮਿਲਣ ਬਾਰੇ ਕੀ ਕਿਹਾ, ਉਹ ਵੀ ਸੁਣੋ। ਤੇ ਉੱਥੇ ਹੀ ਜੋ ਪ੍ਰਸ਼ਾਸਨ ਵੱਲੋਂ ਹੁਣ ਕਾਰਵਾਈ ਕੀਤੀ ਗਈ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਓ ਦੇਖੋ ਇਹ ਪੂਰੀ ਵੀਡੀਓ ਤੇ ਇਸ ਮਾਮਲੇ ਤੇ ਜ਼ਰੂਰ ਦੱਸਿਓ, ਕਿਉਂਕਿ ਜਿੱਥੇ ਇਹ ਮਾਮਲਾ punjab ਦੇ ਲਈ ਬੇਹੱਦ ਸੰਜੀਦਾ ਹੈ, ਉੱਥੇ ਇਸ ਤੋਂ ਪੰਜਾਬੀਆਂ ਨੂੰ, ਖਾਸ ਕਰਕੇ ਮਾਪਿਆਂ ਨੂੰ ਵੀ ਬਹੁਤ ਕੁਝ ਸਿੱਖਣ ਦੀ ਲੋੜ ਹੈ, ਕੁੜੀਆਂ ਨੂੰ ਵੀ ਬਹੁਤ ਕੁਝ ਸਿੱਖਣ ਦੀ ਲੋੜ ਹੈ ਕਿ ਬੇਸ਼ੱਕ ਉਹਨਾਂ ਦੀ ਅੰਗੇਜਮੈਂਟ ਵੀ ਕਿਤੇ ਹੋ ਜਾਵੇ, ਓਨਾ ਚਿਰ ਕਿਸੇ ਤੇ ਨਹੀਂ ਇਤਬਾਰ ਕਰਨਾ ਚਾਹੀਦਾ ਜਦੋਂ ਤੱਕ ਤੁਸੀਂ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਉਸ ਇਨਸਾਨ ਦੇ ਨਾਲ ਵਿਆਹ ਨਾ ਕਰਾ ਸਕੋ, ਆਨੰਦ ਕਾਰਜ ਨਾ ਹੋ ਸਕਣ ਜਾਂ ਫਿਰ ਲਾਵਾਂ ਫੇਰੇ ਜੋ ਵੀ ਤੁਹਾਡੇ ਧਰਮ ਅਨੁਸਾਰ ਹੋਣ, ਉਹ ਜਦੋਂ ਤੱਕ ਨਾ ਹੋ ਜਾਣ ਉਦੋਂ ਤੱਕ ਇਸ ਤਰ੍ਹਾਂ ਦਾ ਵਿਸ਼ਵਾਸ ਕਿਸੇ ਤੇ ਵੀ ਨਾ ਕੀਤਾ ਜਾਵੇ, ਜੋ ਕਿ ਅੱਗੇ ਜਾ ਕੇ ਤੁਹਾਡੇ ਲਈ ਤੇ ਤੁਹਾਡੇ ਪਰਿਵਾਰ ਦੇ ਲਈ ਪਰੇਸ਼ਾਨੀ ਦਾ ਕਾਰਨ ਬਣੇ। ਤੇ ਆਓ ਦੇਖਦੇ ਹਾਂ ਕਿ ਇਸ ਮੌਕੇ ਮਨਿੰਦਰ ਸਿੰਘ ਨੇ ਕੀ ਕਿਹਾ।
ਨੂੰ ਜੇ ਤੂੰ ਭੂਤਰਿਆਂ ਸਾਹਨ ਹੈ ਤਾਂ ਭੂਤਰਿਆਂ ਸਾਹਨਾਂ ਨੂੰ ਸਾਨੂੰ ਨੱਥ ਪਾਉਣੀ ਆਂਦੀ ਹੈ, ਤੇ ਪਹਿਲਾਂ ਵੀ ਬਹੁਤ ਪਾਈ ਅਸੀਂ ਤੇ ਹੁਣ ਵੀ ਪਾ ਕੇ ਦਿਖਾਵਾਂਗੇ। ਕਿੱਥੇ ਤੁਸੀਂ ਜਾ ਕੇ ਸਟੇਜਾਂ ਤੇ punjab ਤੇ ਬਾਹਰ ਤੁਸੀਂ ਇਤਿਹਾਸ ਸੁਣਾਓਗੇ ਵੀ ਇੱਜ਼ਤਾਂ ਬਚਾਉਂਦੇ ਰਹੇ ਹੋ? ਅਗਲਿਆਂ ਨੇ ਕਹਿਣਾ ਚਲੋ ਚਲੋ ਕੰਮ ਕਰੋ, ਤੁਹਾਨੂੰ ਜਾਣਦੇ ਆ ਪੰਜਾਬੀਓ। ਜਦੋਂ ਕਿਸੇ punjab ਦੇ ਵਿੱਚ ਕਿਸੇ ਧੀ ਦੀ ਇੱਜ਼ਤ ਬੇਪਤ ਹੁੰਦੀ, ਜਦੋਂ ਕਿਸੇ ਦੀ ਵੀਡੀਓ ਵਾਇਰਲ ਹੁੰਦੀ, ਸਭ ਤੋਂ ਪਹਿਲਾਂ ਕਮੈਂਟਾਂ 'ਚ ਤੁਸੀਂ ਲਿੰਕ ਮੰਗਦੇ ਹੋ। ਲਾਹਣਤੀਓ, ਤੁਸੀਂ ਲਿੰਕ ਮੰਗਦੇ ਹੋ ਇਸ ਚੀਜ਼ ਦਾ। ਜਵਾਬ ਦੇ ਉਹ ਬੱਚੀ ਬਾਅਦ ਚ, ਤੁਸੀਂ ਲੋਕ ਜਵਾਬ ਦਿਓ ਪਹਿਲਾਂ ਜਿਨ੍ਹਾਂ ਨੇ ਵੀਡੀਓ ਅੱਗ ਵਾਂਗ ਵਾਇਰਲ ਕਰਤੀ। ਆਉਣ ਵਾਲੀਆਂ ਨਸਲਾਂ ਨੇ ਤੁਹਾਡੀਆਂ ਆਹ ਕਰਤੂਤਾਂ ਵੇਖ ਕੇ ਤੁਹਾਡਾ ਇਤਿਹਾਸ ਸੱਚ ਨਹੀਂ ਮੰਨਣਾ। ਇਸ ਚੀਜ਼ ਦਾ ਸਾਰੇ ਜ਼ਰੂਰ ਗੌਰ ਕਰਿਓ।
ਇਹ ਚੀਜ਼ ਨੋਟ ਰੱਖਿਓ ਵੀ ਕਿਹੜਾ ਕਿਹੜਾ ਬੰਦਾ ਇਹ ਵੀਡੀਓ ਨੂੰ ਗਰੁੱਪਾਂ 'ਚ ਵਾਇਰਲ ਕਰ ਰਿਹਾ ਤੇ ਉਹਦੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਿਓ। ਹੁਣ ਅਸੀਂ ਮਾੜੇ ਜਿਹੇ ਸੈੱਟ ਹੋਏ ਆ ਤੇ ਹੁਣ ਅਸੀਂ ਚੰਗਿਆਂ ਨੂੰ ਸੈੱਟ ਕਰਕੇ ਦਿਖਾਉਣਾ, ਚੰਗਿਆਂ ਦੇ ਨੱਥ ਪਾਉਣੀ ਤੇ ਲੋਕਾਂ ਸਾਹਮਣੇ ਡਾਂਗ ਫੇਰ ਕੇ ਲਿਆਵਾਂਗੇ, ਆਹ ਬੰਦਾ ਸੀ ਜਿਹੜਾ ਗਰੁੱਪਾਂ 'ਚ ਵੀਡੀਓ ਵਾਇਰਲ ਕਰਦਾ ਸੀ। ਪ੍ਰਭਜੀਤ ਸਿੰਘ ਸੰਧੂ ਤੇ ਕਾਰਵਾਈ ਕੀਤੀ ਜਾਵੇ, 24 ਘੰਟੇ ਦੇ ਵਿੱਚ ਕੀਤੀ ਜਾਵੇ, ਕੋਈ ਲੰਬਾ ਸਮਾਂ ਨਹੀਂ, ਕੋਈ ਹਫ਼ਤੇ ਦਾ ਸਮਾਂ ਨਹੀਂ, ਕੋਈ 10 ਦਿਨ ਦਾ ਸਮਾਂ ਨਹੀਂ। ਇਹ punjab ਹੈ, ਇੱਥੇ ਇਹ ਕੰਮ ਨਹੀਂ ਚੱਲਣੇ ਹੈਗੇ। ਤੂੰ ਕੈਨੇਡਾ ਦਾ ਬੋਰਨ ਹੋਊਗਾ, ਉੱਥੇ ਤੁਹਾਨੂੰ ਬਹੁਤ ਓਪਨ ਮਾਈਂਡਡ ਹੋਵੋਗੇ ਤੁਸੀਂ, ਉੱਥੇ ਜਾ ਕੇ ਕਰੋ ਇਹੋ ਜਿਹੇ ਕੰਮ। ਇਹ punjab 'ਚ ਨਹੀਂ ਕੰਮ ਚੱਲਣੇ ਮਿੱਤਰਾ। ਜੀ ਪ੍ਰਭਜੀਤ ਸਿੰਘ ਦੀ ਇੱਕ ਹੋਰ ਕਰਤੂਤ ਇਹ ਵੀ ਦੇਖਿਓ ਤੁਸੀਂ, ਕਲਹਿਰੀ ਮੋਰ ਬਣਦਾ ਇਹਨਾਂ ਦਾ। ਜਿਵੇਂ ਚੰਡੀਗੜ੍ਹ ਅਫਸਰ ਦਾ ਬਣਾਇਆ ਸੀ ਨਾ, ਉਹ ਵੀ ਪ੍ਰਵਾਸੀ ਇਸੇ ਤਰ੍ਹਾਂ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਹਰਾਸਮੈਂਟ ਕਰ ਰਿਹਾ ਸੀ। ਉਹ ਵੀ ਬੱਚੀ ਨੂੰ ਕਹਿ ਰਿਹਾ ਸੀ ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਮੈਂ ਤੈਨੂੰ ਨੌਕਰੀ ਤੇ ਕੱਢ ਦੂੰ, ਤੈਨੂੰ ਮੈਂ ਐਂ ਕਰਾ ਦੂੰ। ਸੋ ਬੰਦੇ ਦਾ ਪੁੱਤ ਬਣਾ ਕੇ ਇਹਨੂੰ ਬੱਚੀ ਦੇ ਨਾਲ ਇਹਦਾ ਆਨੰਦ ਕਾਰਜ ਕਰੋ ਮਹੀਨੇ ਦੇ ਵਿੱਚ ਵਿੱਚ। ਇਹਨੂੰ ਫੋਟੋਆਂ ਖਿੱਚਣ ਦਾ ਬਹੁਤ ਸ਼ੌਂਕ ਹੈ, ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ। ਹੁਣ ਤੁਸੀਂ ਵੇਖਿਓ ਜਿੱਦਣ ਇਹਦੀ ਵੀਡੀਓ ਬਣੂਗੀ, ਜਿੱਦਣ ਇਹਦੀ ਫੋਟੋ ਆਊਗੀ, ਜਿੱਦਣ ਇਹਦੇ ਡਾਂਗ ਫਿਰੂਗੀ, ਉਦਣ ਵੀ ਏਦਾਂ ਹੀ ਫੋਟੋਆਂ ਵਾਇਰਲ ਹੋਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪਿਛਲੇ ਕਈ ਦਿਨ ਤੋਂ, ਲਗਭਗ 15-20 ਦਿਨ ਹੋ ਗਏ, punjab ਦੇ ਵਿੱਚ ਜਿਹੜਾ ਮੁੱਦਾ ਚੱਲ ਰਿਹਾ, Uppal Farm ਵਾਲੀ ਬੱਚੀ ਜਿਹੜੀ, ਜਿਹਦੀ ਵੀਡੀਓ ਵਾਇਰਲ ਹੋਈਆਂ ਤੇ ਵੀਡੀਓ ਕਰਨ ਵਾਲਾ ਜਿਹੜਾ ਵਾਇਰਲ ਕਰਨ ਵਾਲਾ ਮੁੰਡਾ, ਉਹ ਕੈਨੇਡੀਅਨ ਫਾਰਮ ਤੋਂ, ਮਤਲਬ ਕਹਿਣ ਦਾ ਭਾਵ ਦੋਵੇਂ ਪਰਿਵਾਰ ਨੇ ਜਿਹੜੇ ਉਹ ਖੇਤੀਬਾੜੀ ਨਾਲ ਸੰਬੰਧ ਰੱਖਦੇ ਨੇ ਤੇ ਜਲੰਧਰ ਸ਼ਹਿਰ ਹੈ ਇਹਨਾਂ ਦਾ, ਨਕੋਦਰ ਤੇ ਨੂਰ ਮਹਿਲ ਤੋਂ ਨੇ ਦੋਵੇਂ ਬੱਚੇ। ਸਾਡੇ ਕੋਲੇ ਵੀ ਕੱਲ ਪਰਸੋਂ ਤੋਂ ਬਹੁਤ ਜਣੇ ਪਹੁੰਚ ਕਰ ਰਹੇ ਵੀ ਤੁਸੀਂ ਵੀ ਇਸ ਮਸਲੇ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਨਿਭਾਓ ਤੇ ਬੱਚੀ ਨੂੰ ਜਿਹੜਾ ਇਨਸਾਫ ਦਿਵਾਓ। ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ 10-12 ਦਿਨ ਤੋਂ ਬਿਮਾਰ ਚੱਲ ਰਹੇ ਸੀ, ਐਡਮਿਟ ਸੀ, ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਣ ਥੋੜ੍ਹੇ ਜਿਹੇ ਤੰਦਰੁਸਤ ਹੋਏ ਆ। ਪਹਿਲਾਂ ਤੁਸੀਂ ਆਹ ਵੇਖ ਲਓ, ਇਹ ਉਹ ਮੁੰਡਾ ਏ ਜਿਹਨੇ Uppal Farm ਵਾਲੀ ਬੱਚੀ ਜਿਹੜੀ ਟਰੈਕਟਰ ਚਲਾਉਂਦੀ, ਜਿਹਦੀਆਂ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕੀਤੀਆਂ। ਅਸੀਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਮੇਨ ਮੇਨ ਮੁੱਦੇ ਦੀ ਗੱਲ ਕਰਾਂਗੇ। ਇਹ ਉਹ ਮੁੰਡਾ ਜਿਹੜਾ, ਇਹਦਾ ਨਾਮ ਹੈ ਪ੍ਰਭ ਸੰਧੂ, ਪ੍ਰਭਜੀਤ ਸੰਧੂ, ਤੇ ਇਹਦੇ ਪਿਤਾ ਜੀ ਦਾ ਨਾਮ ਹੈ, ਇਹਦੇ ਫਾਦਰ ਦਾ ਨਾਮ ਹੈ ਅਵਤਾਰ ਸਿੰਘ ਸੰਧੂ, ਜੋ ਕਿ ਖੇਤੀਬਾੜੀ ਦੇ ਵਿੱਚ ਬੜੇ ਮਸ਼ਹੂਰ ਸੀ। ਪਰ ਜਿਹੜੀ ਘਰ ਦੇ ਵਿੱਚ ਕੋਈ ਮਾੜੀ ਔਲਾਦ ਜੰਮ ਪੈਣੀ ਜਾਂ ਮਾੜੀ ਔਲਾਦ ਆ ਜਾਣੀ, ਉਹ ਪੁਸ਼ਤਾਂ ਤੱਕ ਜਿਹੜੀ ਪੱਟੀ ਮਲੇਛ ਕਰਕੇ ਰੱਖ ਦਿੰਦੇ ਪਰਿਵਾਰ ਦੀ। ਉਸੇ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਇਹ ਮਲੇਛ ਬਿਰਤੀ ਦਾ ਜਿਹੜਾ ਨੌਜਵਾਨ ਜੰਮਿਆ। ਮਲੇਛ ਅਸੀਂ ਇਸ ਨੂੰ ਇਸ ਕਰਕੇ ਕਿਹਾ ਵੀ ਇਹਦੇ ਕੰਮ ਜਿਹੜੇ ਮਲੇਛਾਂ ਵਾਲੇ ਨੇ।
ਜਿਵੇਂ ਕਿ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਵੀ ਇਹ ਦੋਵੇਂ ਪਰਿਵਾਰ ਕਿਵੇਂ ਮਿਲਦੇ ਨੇ ਇੱਕ ਟਰੈਕਟਰ ਤੋਂ ਲੈ ਕੇ ਆਪਸ 'ਚ। ਜਿਹੜੇ Uppal Farm ਵਾਲੀ ਬੱਚੀ ਤੇ ਉਹਦੇ ਪਿਤਾ ਜੀ ਨੇ, ਉਹ ਜੌਨ ਡੀਅਰ ਦਾ ਕੋਈ ਵੱਡਾ ਟਰੈਕਟਰ ਲੈਣ ਜਾਂਦੇ ਨੇ। ਉਸੇ ਤਰ੍ਹਾਂ ਕੰਪਨੀ ਵਾਲਿਆਂ ਨੇ ਕੈਨੇਡੀਅਨ ਫਾਰਮ ਵਾਲੇ ਜੋ ਅਵਤਾਰ ਸਿੰਘ ਸੰਧੂ ਤੇ ਉਹਨਾਂ ਦਾ ਪੁੱਤਰ ਪ੍ਰਭਜੀਤ ਸੰਧੂ, ਉਹਨਾਂ ਦੇ ਹੱਥੋਂ Uppal Farm ਵਾਲੇ ਪਰਿਵਾਰ ਨੂੰ ਚਾਬੀ ਫੜਾਈ। ਤੇ ਇਸੇ ਤਰ੍ਹਾਂ ਇਹ ਪਰਿਵਾਰ ਜਿਹੜਾ ਆਪਸ 'ਚ ਤਾਲਮੇਲ 'ਚ ਆਇਆ। ਹੌਲੀ ਹੌਲੀ ਇਹਨਾਂ ਬੱਚਿਆਂ ਦੀ ਆਪਸ 'ਚ ਗੱਲਬਾਤ ਵਧੀ। ਬੱਚੇ ਇਸ ਕਰਕੇ ਕਹਿੰਦੇ ਵੀ ਇਹਨਾਂ ਦੋਵਾਂ ਦੀ ਉਮਰ ਬਹੁਤੀ ਜ਼ਿਆਦਾ ਨਹੀਂ ਹੈਗੀ। ਜੇ ਅਸੀਂ ਕਹੀਏ ਨਾ ਕੋਈ ਬਹੁਤੀ ਸਮਝਦਾਰੀ ਵਾਲੀ ਉਮਰ ਨਹੀਂ ਹੈਗੀ ਇਹਨਾਂ ਦੀ, 20-21 ਸਾਲ ਉਮਰ ਹੈ, 20-21 ਸਾਲ ਹੀ ਮੁੰਡੇ ਦੀ ਉਮਰ ਹੈ ਤੇ 19-20 ਸਾਲ ਹੀ ਸ਼ਾਇਦ ਕੁੜੀ ਦੀ ਉਮਰ ਹੈ। ਮੇਨ ਜਿਹੜੀ ਮੁੱਦੇ ਦੀ ਗੱਲ ਇਹ ਹੈ ਵੀ ਜਿਵੇਂ ਇਹਨੇ ਪ੍ਰਭਜੀਤ ਸੰਧੂ ਨੇ ਬੱਚੀ ਦੀਆਂ ਵੀਡੀਓ ਵਾਇਰਲ ਕੀਤੀਆਂ, ਪਹਿਲਾਂ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ। ਬੱਚੀ ਦੇ ਕਹਿਣ ਤੇ ਦੋਵੇਂ ਪਰਿਵਾਰਾਂ ਨੇ ਆਪਸ 'ਚ ਗੱਲਬਾਤ ਕੀਤੀ, ਬੱਚਿਆਂ ਦੇ ਵਿਆਹ ਦੇ ਲਈ ਰਾਜੀ ਹੋਏ, ਰਿਸ਼ਤਾ ਪੱਕਾ ਹੋਇਆ। ਜਿਵੇਂ ਵੀ ਜੋ ਵੀ ਗੱਲਬਾਤ ਹੋਈ ਸਾਰੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਹੁਣ ਜਿਹੜੀ ਮੁੱਦੇ ਦੀ ਗੱਲ ਇਹ ਹੈ, ਅੱਜ ਹੀ ਅਸੀਂ ਸਵੇਰੇ ਉਹ ਬੱਚੀ ਦੀ ਜਿਹੜੀ ਇੰਟਰਵਿਊ ਦੇਖੀ, ਵੀਡੀਓ ਵੇਖੀ, ਪੋਡਕਾਸਟ ਵੇਖਿਆ, ਜਿੱਥੇ ਉਹਨੇ ਬੱਚੀ ਨੇ ਗੱਲ ਕਹੀ ਵੀ ਮੈਂ ਪਿਛਲੇ 20 ਦਿਨ ਤੋਂ SSP ਦਫ਼ਤਰ, SP ਦਫ਼ਤਰ ਜਾਂ ਸਾਈਬਰ ਕ੍ਰਾਈਮ ਦੇ ਗੇੜੇ ਕੱਢ ਰਹੀ ਤੇ ਮੇਰੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਉਹਦਾ ਕਾਰਨ ਇਹ ਹੈ ਵੀ ਬਾਈ ਅਵਤਾਰ ਸਿੰਘ ਸੰਧੂ ਜਿਹੜੇ ਉਹ ਬੜੇ ਨਾਮੀ ਫਾਰਮਰ ਨੇ punjab ਦੇ, ਉਹਨਾਂ ਦੇ ਪੋਲੀਟੀਕਲ ਲਿੰਕ ਵੀ ਹੈਗੇ ਨੇ, ਅਫਸਰਾਂ 'ਚ ਵੀ ਉੱਠਣੀ ਬੈਠਣੀ ਹੋ ਸਕਦੀ, ਜਿਸ ਕਰਕੇ ਇਹ Uppal Farm ਵਾਲੇ ਪਰਿਵਾਰ ਦੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵੀ ਦੁੱਖ ਲੱਗਿਆ ਇਹ ਚੀਜ਼ ਵੇਖ ਕੇ ਵੀ ਜਿਹੜਾ punjab ਕਿਸੇ ਸਮੇਂ ਕਾਬਲ ਕੰਧਾਰ ਤੋਂ ਜਦੋਂ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ, ਧੀਆਂ ਦਿੱਲੀ ਤੋਂ ਲੁੱਟ ਕੇ ਲੈ ਕੇ ਜਾਂਦਾ ਸੀ, ਇਹ ਉਹ punjab ਹੈ ਜਿਹੜਾ ਭਾਰਤ ਦੇਸ਼ ਦੀ, ਹਿੰਦ ਦੀ ਧੀਆਂ ਦੀ ਰਾਖੀ ਕਰਦਾ ਰਿਹਾ ਤੇ ਅੱਜ ਉਸੇ punjab ਦੇ ਵਿੱਚ ਜਿਹੜੀ ਧੀਆਂ ਦੀ ਇੱਜ਼ਤ ਹੈ ਉਹ ਬੇਪਤ ਕੀਤੀ ਜਾ ਰਹੀ। ਸਭ ਤੋਂ ਪਹਿਲੀ ਲਾਹਨਤ ਵੀਡੀਓ ਬਣਾਉਣ ਵਾਲੇ ਤੇ, ਦੂਜੀ ਲਾਹਨਤ ਅਕਸਰ ਹੀ ਤੁਸੀਂ ਹੁਣ ਜਿਸ ਦਿਨ ਦੀ ਇਹ ਵੀਡੀਓ ਚਰਚਾ ਚ ਆਈ ਸੋਸ਼ਲ ਮੀਡੀਆ ਤੇ, ਵੀਡੀਓ ਇੰਸਟਾਗ੍ਰਾਮ ਤੇ ਚੱਲ ਰਹੀ, ਸ਼ਰਮ ਵਾਲੀ ਦੂਜੀ ਗੱਲ ਉਹਨਾਂ ਲਈ ਹੈ ਜਿਹੜੇ ਕਮੈਂਟਾਂ ਦੇ ਵਿੱਚ ਲਿੰਕ ਮੰਗ ਰਹੇ ਨੇ ਵੀ ਬਾਈ ਮੈਸੇਜ ਕਰੋ, ਅਸੀਂ ਲਿੰਕ ਭੇਜਾਂਗੇ, ਅਸੀਂ ਵੀਡੀਓ ਭੇਜਾਂਗੇ। ਉਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਮਾਂ ਬੜਾ ਬਲਵਾਨ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਜੇ ਅੱਜ Uppal Farm ਵਾਲੇ ਪਰਿਵਾਰ ਦੀ ਬੱਚੀ ਦੀ ਵੀਡੀਓ ਵਾਇਰਲ ਹੋਈ ਤੇ ਤੁਸੀਂ ਸਵਾਦ ਲੈ ਲੈ ਕੇ ਹੱਸ ਰਹੇ ਹੋ, ਤਾਂ ਇਹ ਦਿਨ ਨਾ ਕਦੇ ਵੀ ਭੁੱਲਿਓ ਵੀ ਇਹ ਜਿਹੜਾ ਮਾੜਾ ਸਮਾਂ ਹੈ ਜਾਂ ਤੁਹਾਡੇ ਵੀ ਪਰਿਵਾਰ ਦੇ ਵਿੱਚੋਂ ਬੱਚਿਆਂ ਦੀ ਵੀਡੀਓ ਵਾਇਰਲ ਹੋ ਸਕਦੀ, ਤੇ ਉਸ ਦਿਨ ਫਿਰ ਮੂੰਹ ਲੁਕਾਉਂਦੇ ਨਾ ਫਿਰਿਓ। ਉਸ ਦਿਨ ਉੱਥੇ ਵੀ ਤੁਸੀਂ ਸਾਰੇ ਲਿੰਕ ਮੰਗਿਓ ਵੀ ਸਾਡੇ ਪਰਿਵਾਰ ਦੇ ਬੱਚੇ ਦੀ ਵੀਡੀਓ ਵਾਇਰਲ ਹੋਈ ਤੇ ਸਾਨੂੰ ਵੀ ਲਿੰਕ ਭੇਜਿਆ ਜਾਵੇ। ਲਾਹਨਤ ਹੈ ਉਹਨਾਂ ਲੋਕਾਂ ਤੇ ਜਿਹੜੇ ਇਸ ਬੱਚੀ ਦੀ ਬੇਪਤ ਹੋ ਰਹੀ ਇੱਜ਼ਤ ਦਾ ਮਜ਼ਾਕ ਉਡਾ ਰਹੇ ਨੇ, ਟਰੋਲ ਕਰ ਰਹੇ ਨੇ, ਲਿੰਕ ਮੰਗ ਰਹੇ ਨੇ ਤੇ ਵੀਡੀਓ ਅੱਗੇ ਸ਼ੇਅਰ ਕਰ ਰਹੇ ਨੇ। ਸਾਡੀ ਹੁਣ ਇਸ ਮਸਲੇ ਦੇ ਵਿੱਚ ਜਿਹੜੀ ਭੂਮਿਕਾ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਅਸੀਂ 24 ਘੰਟੇ ਦਾ ਸਮਾਂ ਜਲੰਧਰ ਪ੍ਰਸ਼ਾਸਨ ਨੂੰ ਦਿੰਨੇ ਆ। 24 ਘੰਟੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਜੇ ਤਾਂ Uppal Farm ਵਾਲੀ ਜਿਹੜੀ ਬੱਚੀ ਹੈ ਉਹਦੀ ਦਿੱਤੀ ਦਰਖਾਸਤ ਤੇ ਕਾਰਵਾਈ ਕਰਦੀ ਹੈ ਪ੍ਰਭਜੀਤ ਸੰਧੂ ਤੇ, ਫਿਰ ਤਾਂ ਬਹੁਤ ਚੰਗੀ ਗੱਲ ਹੈ। ਨਹੀਂ, ਅੱਜ ਤੁਸੀਂ ਸਮਾਂ ਵੇਖ ਲਓ, 3:58 ਦਾ ਸਮਾਂ ਹੋਇਆ ਹੋਇਆ। ਸੋ ਕੱਲ ਨੂੰ ਅਸੀਂ 2:30-3 ਵਜੇ ਐਸਐਸਪੀ ਦਫ਼ਤਰ ਐਸਪੀ ਸਾਹਿਬ ਨੂੰ ਵੀ ਮਿਲਾਂਗੇ, ਜਿਨ੍ਹਾਂ ਨੂੰ ਇਹ FIR ਜਿਹੜੀ ਮਾਰਕ ਹੋਈ ਹੋਈ, ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ ਤੇ ਉਸ ਸਾਈਬਰ ਕ੍ਰਾਈਮ 'ਚ ਵੀ ਜਾ ਕੇ ਆਵਾਂਗੇ ਜਿੱਥੇ ਬੱਚੀ ਨੂੰ ਬੁਲਾ ਕੇ ਦਰਖਾਸਤ ਉਹਦੀ ਲੈ ਕੇ ਉਹਨੂੰ ਜਲੀਲ ਕੀਤਾ ਗਿਆ। ਉਹਨੂੰ ਕਿਹਾ ਗਿਆ ਵੀ ਤੂੰ ਗਰੁੱਪਾਂ ਦੇ ਐਡਮਨ ਲੈ ਕੇ ਆ, ਉਹਨਾਂ ਦੇ ਆਧਾਰ ਕਾਰਡ ਲੈ ਕੇ ਆ, ਫੇਰ ਅਸੀਂ ਕੋਈ ਕਾਰਵਾਈ ਕਰਾਂਗੇ। ਪਹਿਲੀ ਗੱਲ ਤਾਂ ਉਹ ਪਰਿਵਾਰ ਵੈਸੇ ਹੀ ਵਕਤ ਦਾ ਮਾਰਿਆ ਹੋਇਆ। ਜਿਹੜੇ ਪਿਓ ਦੀ ਧੀ ਹੁੰਦੀ ਜਿਹੜੀ, ਉਹ ਪਿਓ ਦੀ ਕਮਾਈ ਹੁੰਦੀ ਸਾਰੀ ਉਮਰ ਦੀ, ਉਹਦੀ ਜਮ੍ਹਾਂ ਪੂੰਜੀ ਹੁੰਦੀ। ਤੇ ਜਿਹੜੇ ਪਿਓ ਦੀ ਧੀ ਦੀ ਇੱਜ਼ਤ ਹੀ ਬੇਪਤ ਹੋ ਗਈ, ਪਿਓ ਦੀ ਇੱਜ਼ਤ ਹੀ ਬੇਪਤ ਹੋ ਗਈ, ਉਹਦੀ ਧੀ ਨੂੰ ਤੁਸੀਂ ਇਨਸਾਫ ਦੇਣ ਦੀ ਬਜਾਏ ਤੁਸੀਂ ਉਹਨੂੰ ਕਹਿ ਰਹੇ ਵੀ ਗਰੁੱਪਾਂ ਦੇ ਐਡਮਨ ਫੜ ਕੇ ਲਿਆਓ। ਕਿੱਥੋਂ ਲਿਆਊਗੀ ਐਡਮਿਨ ਫੜ ਕੇ? ਕਾਮਨ ਸੈਂਸ ਦੀ ਗੱਲ ਹੈ, ਸਾਰਿਆਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ। ਕਿੱਥੋਂ ਲਿਆਊਗੀ ਬੱਚੀ? ਕਿੱਥੋਂ ਐਡਮਨ ਲੱਭ ਕੇ ਲਿਆਊਗੀ? ਕੋਈ ਕੈਨੇਡਾ 'ਚ ਬੈਠਾ ਹੋਊ, ਕੋਈ ਅਮਰੀਕਾ 'ਚ ਬੈਠਾ ਹੋਊ। ਅਕਲ ਨੂੰ ਹੱਥ ਮਾਰੋ ਜਿੰਨੇ ਵੀ ਲੋਕਲ ਵਾਸੀ ਆ। ਪਹਿਲੀ ਗੱਲ ਤਾਂ ਸਾਡੇ ਵਰਗਿਆਂ ਸਿੰਘਾਂ ਨੂੰ ਬਾਹਰੋਂ ਚੱਲ ਕੇ ਆ ਕੇ ਮਦਦ ਲਈ ਇਸ ਲਈ ਹਮੇਸ਼ਾ ਪਹਿਲ ਕਦਮੀ ਕਰਨੀ ਪੈਂਦੀ ਜਦੋਂ ਤੁਸੀਂ ਲੋਕਲ ਲੋਕ ਨਹੀਂ ਸਾਥ ਦਿੰਦੇ ਹੋ, ਜਦੋਂ ਤੁਸੀਂ ਲੋਕਲ ਨਕੋਦਰ ਜਲੰਧਰ ਸ਼ਹਿਰ ਦੇ ਲੋਕ ਨਹੀਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦੇ, ਉਦੋਂ ਸਾਡੇ ਵਰਗੇ ਸਿੰਘਾਂ ਨੂੰ ਆ ਕੇ ਕਾਰਵਾਈ ਕਰਨੀ ਪੈਂਦੀ। ਸੋ ਅਸੀਂ ਜਲੰਧਰ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸ ਨੌਜਵਾਨ ਤੇ ਪ੍ਰਭਜੀਤ ਸਿੰਘ ਸੰਧੂ ਤੇ ਕਾਰਵਾਈ ਕੀਤੀ ਜਾਵੇ, 24 ਘੰਟੇ ਦੇ ਵਿੱਚ ਕੀਤੀ ਜਾਵੇ। ਕੋਈ ਲੰਬਾ ਸਮਾਂ ਨਹੀਂ, ਕੋਈ ਹਫ਼ਤੇ ਦਾ ਸਮਾਂ ਨਹੀਂ, ਕੋਈ 10 ਦਿਨ ਦਾ ਸਮਾਂ ਨਹੀਂ ਤੇ ਕੋਈ ਸਮਝੌਤਾ ਨਹੀਂ। ਅਸੀਂ ਕੱਲ ਨੂੰ ਬੱਚੀ ਨੂੰ ਤੇ ਉਹਦੇ ਪਰਿਵਾਰ ਨੂੰ ਮਿਲਾਂਗੇ ਜਾ ਕੇ, ਉਹਨਾਂ ਨੂੰ ਨਾਲ ਲੈ ਕੇ ਖੁਦ ਐਸਪੀ, ਐਸਐਸਪੀ ਦਫ਼ਤਰ ਤੇ ਸਾਈਬਰ ਕ੍ਰਾਈਮ ਜਾਵਾਂਗੇ। ਜੇ ਬੱਚੀ ਦੇ ਕਹਿਣ ਤੇ ਉਹਦੀ ਦਰਖਾਸਤ ਤੇ ਨੌਜਵਾਨ ਤੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਮੂਹਰੇ ਹੋ ਕੇ ਜਿਹੜੇ ਬੱਚੀ ਦਾ ਸਾਥ ਦੇਵਾਂਗੇ ਤੇ ਆਪ ਨਾਲ ਚੱਲ ਕੇ ਥਾਣਿਆਂ ਦੇ ਵਿੱਚ ਇਹ ਤੇ ਪ੍ਰਭਜੀਤ ਸਿੰਘ ਤੇ ਕਾਰਵਾਈ ਕਰਾਵਾਂਗੇ। ਦੂਜੀ ਗੱਲ, ਦੂਜੀ ਜਿਹੜੀ ਬੇਨਤੀ ਜਾਂ ਅਪੀਲ ਹੈ ਉਹ ਬਾਈ ਅਵਤਾਰ ਸਿੰਘ ਸੰਧੂ ਨੂੰ ਹੈ। ਤੁਸੀਂ ਖੇਤੀ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ, ਬਹੁਤ ਮਹਿੰਗੇ ਮਹਿੰਗੇ ਬਹੁਤ ਪੁਰਾਣੇ ਅੰਟੀਕ ਟਰੈਕਟਰ ਲੱਭ ਲੱਭ ਕੇ ਲਿਆਂਦੇ, ਆਪਣੀ ਲੈਗੇਸੀ ਤੋਰੀ ਪੁਰਾਣੇ ਟਰੈਕਟਰਾਂ ਦੇ ਨਾਲ। ਪਰ ਉਹ ਬਾਈ ਅਵਤਾਰ ਸਿੰਘ ਜੀ, ਤੁਹਾਨੂੰ ਟਰੈਕਟਰਾਂ ਦੀ ਲੈਗੇਸੀ ਤੋਰਨ ਦੇ ਨਾਲ ਨਾਲ ਆਪਣੇ ਬੱਚਿਆਂ ਦੀ ਪਰਵਰਿਸ਼ ਤੇ ਵੀ ਕਿਤੇ ਧਿਆਨ ਦੇਣਾ ਚਾਹੀਦਾ ਸੀ। ਜਦੋਂ ਤੁਹਾਡਾ ਬੇਟਾ ਕਿਸੇ ਦੇ ਘਰ ਦੇ ਬਾਹਰ ਜਾ ਕੇ ਫਾਇਰਿੰਗ ਕਰਦਾ ਸੀ ਕਿਸੇ, ਉਹ ਵੀ ਕੋਈ punjab ਦੇ ਹੱਕਾਂ ਲਈ ਨਹੀਂ, ਕੋਈ punjab ਦੀ ਲੜਾਈ ਲਈ ਨਹੀਂ, ਸਿਰਫ ਇੱਕ ਬੱਚੀ ਦੇ ਸਰੀਰ ਦੇ ਨਾਲ ਸ਼ੋਸ਼ਣ ਕਰਨ ਦੇ ਲਈ ਉਹਨੂੰ ਬੁਲਾਉਂਦਾ ਸੀ ਤੇ ਜੇ ਬੱਚੀ ਉਹਨੂੰ ਨਾ ਦਿੰਦਾ ਸੀ ਤੇ ਇਹੀ ਤੁਹਾਡਾ ਪ੍ਰਭਜੀਤ ਸੰਧੂ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਜਦੋਂ ਗੋਲੀਆਂ ਚਲਾਉਂਦਾ ਸੀ, ਉਹਨਾਂ ਦਾ ਗੇਟ ਭੰਨਦਾ ਸੀ, ਉਹਨਾਂ ਦੇ ਘਰਾਂ ਤੇ ਰਾੜਾਂ ਮਾਰਦਾ ਸੀ, ਤਲਵਾਰਾਂ ਮਾਰਦਾ ਸੀ, ਉਦੋਂ ਤੁਹਾਡੀ ਪਰਵਰਿਸ਼ ਤੁਹਾਨੂੰ ਬਾਈ ਜੀ ਧਿਆਨ ਦੇਣਾ ਚਾਹੀਦਾ ਸੀ ਵੀ ਤੁਹਾਡਾ ਬੱਚਾ ਕਿਹੜੇ ਗਲਤ ਰਾਹ ਤੇ ਤੁਰ ਪਿਆ ਹੋਇਆ।
ਹੁਣ ਤੁਸੀਂ ਕਿਹੋ ਨਾ ਜੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਜੀਤ ਸਿੰਘ ਦਾ ਕਿਸੇ ਨੇ ਡਾਂਗ ਫੇਰਤੀ, ਫੇਰ ਤੁਸੀਂ ਕੱਲ੍ਹ ਨੂੰ ਇਨਸਾਫ ਮੰਗਦੇ ਫਿਰੋਗੇ। ਸੋ ਅਸੀਂ ਚਾਹੁੰਦੇ ਹਾਂ ਵੀ ਕਾਨੂੰਨ ਆਪਣੀ ਜਿਹੜੀ ਪ੍ਰਕਿਰਿਆ ਇਸ ਕੰਮ ਦੇ ਵਿੱਚ ਉਹ ਸਹੀ ਤਰੀਕੇ ਨਾਲ ਨਿਭਾਵੇ, ਪ੍ਰਭਜੀਤ ਸਿੰਘ ਤੇ ਜਿਹੜੀ ਕਾਰਵਾਈ ਪੂਰਨ ਤੌਰ ਤੇ ਕਰੇ। ਅਸੀਂ ਨਹੀਂ ਕਹਿੰਦੇ ਵੀ ਜਿਹੜੀ ਬੱਚੀ ਗੁਰਮਨਜੀਤ ਕੌਰ ਹੈ Uppal Farm ਵਾਲੀ, ਉਹ ਬਿਲਕੁਲ ਬੇਕਸੂਰ ਹੈ। ਉਹਦੀ ਗਲਤੀ ਇਹ ਹੋ ਗਈ ਵੀ ਉਹ ਉਸ ਨੌਜਵਾਨ ਦੇ ਕਹਿਣ ਤੇ ਵਿਆਹ ਤੋਂ ਪਹਿਲਾਂ ਉਸ ਨੂੰ ਜਾ ਕੇ ਮਿਲਦੀ ਰਹੀ, ਪਰ ਚਲੋ ਉਹਨੇ ਯਕੀਨ ਕੀਤਾ ਸੀ ਵੀ ਸ਼ਾਇਦ ਵਿਆਹ ਹੋ ਜਾਣਾ ਮੇਰਾ, ਪਰ ਇਹ ਚੀਜ਼ ਵੀ ਬਿਲਕੁਲ ਗਲਤ ਹੈ। ਜਦੋਂ ਤੱਕ ਤੁਹਾਡਾ ਆਨੰਦ ਕਾਰਜ ਨਹੀਂ ਹੁੰਦਾ, ਤੁਸੀਂ ਉਹਦੇ ਘਰੇ ਜਾ ਕੇ ਨਹੀਂ ਵਸ ਜਾਂਦੇ ਹੋ, ਉਹਦੇ ਪਰਿਵਾਰ ਦੇ ਵਿੱਚ ਨਹੀਂ ਚਲੇ ਜਾਂਦੇ ਹੋ, ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਨਹੀਂ ਲੈ ਲੈਂਦੇ ਹੋ, ਉਦੋਂ ਤੱਕ ਤੁਹਾਨੂੰ ਸਰੀਰਕ ਸੰਬੰਧ ਬਣਾਉਣ ਦਾ ਕੋਈ ਹੱਕ ਨਹੀਂ ਹੈ। ਚਲੋ ਇਹ ਬੱਚੀ ਨੇ ਗਲਤੀ ਕੀਤੀ, ਇਹਨੂੰ ਸਜ਼ਾ ਪ੍ਰਮਾਤਮਾ ਦਊਗਾ, ਪਰ ਜਿਹੜੀ ਇਸ ਦੁਸ਼ਟ ਨੇ ਗਲਤੀ ਕੀਤੀ ਇਹਦੀ ਸਜ਼ਾ ਕਾਨੂੰਨ ਦਵੇ ਇਹਨੂੰ। ਜੇ ਕਾਨੂੰਨ ਨਹੀਂ ਦਊਗਾ ਤਾਂ ਸਿੰਘਾਂ ਨੇ ਤਾਂ ਦੇਣੀ ਦੇਣੀ ਹੈ। ਠੀਕ ਹੈ ਜੀ। ਹੁਣ ਦੂਜੀ ਗੱਲ, ਇਹਦੀ ਕਰਤੂਤ ਤੁਹਾਨੂੰ ਹੋਰ ਦਿਖਾ ਦਿੰਨੇ ਆ। ਇਹ ਹੈ ਇਹਦੀ ਪ੍ਰਭਜੀਤ ਸਿੰਘ ਦੀ ਇੱਕ ਹੋਰ ਕਰਤੂਤ। ਇਹਦਾ ਪਰਿਵਾਰ ਇਹ ਨਹੀਂ ਕਹਿ ਸਕਦਾ ਵੀ ਸਾਡਾ ਬੱਚਾ ਬਿਲਕੁਲ ਠੀਕ ਹੈ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ ਹੈ, ਵੀਡੀਓ ਵਾਇਰਲ ਕਰਨ ਤੋਂ ਬਿਨਾਂ। ਆ ਵੀ ਤੁਹਾਡੇ ਬੱਚੇ ਦੀਆਂ ਗਲਤੀਆਂ ਨੇ। ਇਹ ਦੇਖੋ ਤੁਹਾਡਾ ਬੱਚਾ ਕਿਵੇਂ ਪ੍ਰਭਜੀਤ ਸਿੰਘ ਹੋਰ ਕੁੜੀਆਂ ਦੇ ਨਾਲ ਗੱਡੀਆਂ ਦੇ ਵਿੱਚ ਕਿਵੇਂ ਦੁਸ਼ਕਰਮ ਕਰ ਰਿਹਾ ਤੇ ਉਹਨਾਂ ਦੀਆਂ ਫੋਟੋਆਂ ਖਿੱਚ ਰਿਹਾ ਨਾਲ। ਇਹਨੂੰ ਫੋਟੋਆਂ ਖਿੱਚਣ ਦਾ ਬਹੁਤ ਸ਼ੌਂਕ ਹੈ, ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ। ਹੁਣ ਤੁਸੀਂ ਵੇਖਿਓ ਜਿੱਦਣ ਇਹਦੀ ਵੀਡੀਓ ਬਣੂਗੀ, ਜਿੱਦਣ ਇਹਦੀ ਫੋਟੋ ਆਊਗੀ, ਜਿੱਦਣ ਇਹਦੇ ਡਾਂਗ ਫਿਰੂਗੀ, ਉਦਣ ਵੀ ਇਦਾਂ ਹੀ ਫੋਟੋਆਂ ਵਾਇਰਲ ਹੋਣੀਆਂ। ਕਿਸੇ ਦੀ ਧੀ ਭੈਣ ਨੂੰ ਭਰੋਸੇ 'ਚ ਲੈ ਕੇ ਕੋਕ ਦੇ ਵਿੱਚ ਗੋਲੀਆਂ ਪਾ ਕੇ ਬੇਹੋਸ਼ ਕਰਕੇ ਨੀਂਦ 'ਚ ਸਵਾ ਕੇ ਉਹਦੇ ਸਰੀਰ ਨਾਲ ਦੁਸ਼ਕਰਮ ਕਰਨਾ ਤੇ ਆਪਣੇ ਦੋਸਤਾਂ ਨੂੰ ਬੁਲਾ ਕੇ ਉਹ ਚੀਜ਼ ਦਿਖਾਉਣੀ। ਜਿਹੜਾ ਦੂਜਾ ਮੁੰਡਾ ਇੰਦਰ, ਆ ਤੁਹਾਨੂੰ ਦਿਖਾ ਦਿੰਨੇ ਆ, ਇਹ ਦੂਜਾ ਮੁੰਡਾ ਇੰਦਰਜੋਤ, ਇਹ ਵੀ ਇਸ ਕੁਕਰਮ ਦੇ ਵਿੱਚ ਬਰਾਬਰ ਦਾ ਦੋਸ਼ੀ ਹੈ। ਇਹਦੇ ਤੇ ਵੀ ਬਰਾਬਰ ਕਾਰਵਾਈ ਜਿਹੜੇ ਕਾਨੂੰਨ ਕਰੇ, ਕਾਨੂੰਨ ਕਾਰਵਾਈ ਕਰਦਾ ਤਾਂ ਅਸੀਂ ਉਸ ਕਾਨੂੰਨ ਦੀ ਪ੍ਰਕਿਰਿਆ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ ਤੇ ਤੁਹਾਡੇ ਇਸ ਕੰਮ ਤੇ ਫੁੱਲ ਚੜਾਵਾਂਗੇ। ਪਰ ਜੇ ਤੁਸੀਂ ਇਹਨਾਂ ਦੋਸ਼ੀਆਂ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ, ਫੇਰ ਸਿੰਘ ਆਪਦੇ ਹੱਥ ਦੇ ਵਿੱਚ ਜਿਹੜੀ ਇਹ ਕਾਰਵਾਈ ਲੈਣਗੇ। ਫਿਰ ਕੱਲ੍ਹ ਨੂੰ ਪ੍ਰਸ਼ਾਸਨ ਵੀ ਨਾ ਕਵੇ, punjab ਦੇ ਕੋਈ ਵੱਡੇ ਲੀਡਰ ਵੀ ਨਾ ਕਹਿਣ। ਅਸੀਂ ਇਸ ਮਸਲੇ ਦੇ ਵਿੱਚ ਪਹਿਲ ਪੁਲਿਸ ਨੂੰ ਦੇ ਰਹੇ ਹਾਂ ਤੇ 24 ਘੰਟੇ ਦਾ ਟਾਈਮ ਦੇ ਰਹੇ ਹਾਂ। 24 ਘੰਟੇ ਦੇ ਵਿੱਚ ਪੁਲਿਸ ਕਾਰਵਾਈ ਕਰ ਦੇਵੇ, ਅਸੀਂ ਸੰਤੁਸ਼ਟ ਹੈ। ਹੁਣ ਜਿਹੜੀ ਦੂਜੀ ਮੇਨ ਅਹਿਮ ਗੱਲ ਆ ਗਈ ਬੱਚੀ ਦੀ ਇੱਜ਼ਤ ਦੀ। ਚਲੋ ਬੱਚੀ ਦੀ ਇੱਜ਼ਤ ਬੇਪਤ ਹੋਈ, ਸਾਰੇ ਸਮਾਜ ਨੇ ਉਹ ਵੀਡੀਓ ਅੱਗੇ ਸ਼ੇਅਰ ਕੀਤੀਆਂ। ਬੱਚੀ ਦੀ ਇੱਜ਼ਤ ਬੇਪਤ ਹੋਣ ਦੇ ਵਿੱਚ ਸਭ ਤੋਂ ਵੱਡਾ ਹੱਥ ਸਾਡਾ ਪੰਜਾਬੀਆਂ ਦਾ ਏ, ਸਾਡੇ ਸਮਾਜ ਦਾ ਏ, ਜਿਹੜੇ ਅੱਜ ਬੱਚੀ ਦੇ ਨਾਲ ਖੜੇ ਨੇ। ਤੇ ਇਹੀ ਲੋਕ ਪਹਿਲਾਂ ਕਮੈਂਟਾਂ ਦੇ ਵਿੱਚ ਲਿੰਕ ਮੰਗਦੇ ਸੀ, ਹੁਣ ਇਹ ਬੱਚੀ ਨੇ ਇਕੱਲੀ ਨੇ ਲੋਕਾਂ ਤੋਂ ਮਿਹਣੇ ਨਹੀਂ ਸੁਣਨੇ। ਬਾਈ ਅਵਤਾਰ ਸਿੰਘ ਸੰਧੂ ਜੀ, ਤੁਹਾਨੂੰ ਸਾਡੀ ਅਪੀਲ ਹੈ, ਚਾਹੇ ਤੁਸੀਂ ਸਾਡੀ ਅਪੀਲ ਸਮਝ ਲਓ, ਚਾਹੇ ਸਾਡਾ ਹੁਕਮ ਸਮਝ ਲਓ, ਇਸ ਬੱਚੀ ਦੇ ਨਾਲ ਤੁਹਾਡੇ ਬੇਟੇ ਪ੍ਰਭਜੀਤ ਸਿੰਘ ਨੂੰ ਆਨੰਦ ਕਾਰਜ ਕਰਾਉਣੇ ਪੈਣੇ ਹੁਣ। ਸੋ ਮਾਫੀ ਚਾਹੁੰਦੇ, ਵੱਧ ਘੱਟ ਸ਼ਬਦ ਬੋਲੇ ਗਏ, ਅਸੀਂ ਜਜ਼ਬਾਤੀ ਆਂ, ਸਾਤੋਂ ਬੋਲਿਆ ਜਾਂਦਾ ਨਹੀਂ ਰਿਹਾ ਜਾਂਦਾ, ਪਰ ਅਸੀਂ ਕੱਲ ਦਾ ਸਮਾਂ ਦਿੰਨੇ ਆ, ਫੇਰ ਕਹਿ ਦਿੰਨੇ ਆ 24 ਘੰਟੇ ਦਾ ਸਮਾਂ ਦਿੰਨੇ ਆ ਜਲੰਧਰ ਪ੍ਰਸ਼ਾਸਨ ਨੂੰ, ਇਸ ਮਸਲੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਮੰਨਿਆ ਹੋਊਗੇ ਅਵਤਾਰ ਸਿੰਘ ਦੇ ਸੰਧੂ ਦੇ ਲਿੰਕ ਹੋਊਗੇ, ਪੋਲੀਟੀਸ਼ੀਅਨ ਲਿੰਕ ਹੋਣਗੇ, ਬੇਸ਼ੱਕ ਬਹੁਤ ਕੁਝ ਹੋਊਗਾ, ਪਰ ਜੇ ਹੁਣ ਅਸੀਂ ਇਸ ਚੀਜ਼ ਦੇ ਵਿੱਚ ਪੈਰਵਾਈ ਕਰ ਰਹੇ ਹਾਂ, ਨਾ ਅਸੀਂ ਕਿਸੇ ਪੋਲੀਟੀਸ਼ੀਅਨ ਦੀ ਮੰਨਣੀ, ਨਾ ਅਸੀਂ ਕਿਸੇ ਵੱਡੇ ਕੰਮ ਦੀ ਵੱਡੇ ਬੰਦੇ ਦੀ ਮੰਨਣੀ। ਗਲਤ ਨੂੰ ਗਲਤ ਕਹਾਂਗੇ ਤੇ ਸਹੀ ਨੂੰ ਸਹੀ ਕਹਾਂਗੇ। ਕੱਲ ਬੱਚੀ ਨੂੰ ਤੇ ਉਹਦੇ ਪਰਿਵਾਰ ਨੂੰ ਜਾ ਕੇ ਮਿਲ ਰਹੇ ਹਾਂ ਅਸੀਂ, ਇਹਨਾਂ ਦੇ ਪਿੰਡ ਆ ਰਹੇ ਹਾਂ। ਜੇ ਤਾਂ ਕੱਲ ਤੱਕ ਤੁਸੀਂ ਪਰਚਾ ਕੱਟ ਦਿੰਨੇ ਹੋ, ਜਲੰਧਰ ਦਾ ਪ੍ਰਸ਼ਾਸਨ ਪਰਚਾ ਕੱਟ ਦਿੰਨੇ ਹੋ, ਤਾਂ ਅਸੀਂ ਆਪ ਖੁਦ ਵੀਡੀਓ ਪਾ ਕੇ ਤੁਹਾਡੇ ਹੌਸਲਾ ਅਫਜ਼ਾਈ ਲਈ ਲੋਕਾਂ ਦੇ ਵਿੱਚ ਤੁਹਾਡੀ ਕੀਤੀ ਕਾਰਵਾਈ ਤੇ ਫੁੱਲ ਚੜਾਵਾਂਗੇ, ਤੁਹਾਡੀ ਵਾਹ ਵਾਹ ਕਰਾਂਗੇ ਸਮਾਜ 'ਚ ਵੀ ਪੁਲਿਸ ਪ੍ਰਸ਼ਾਸਨ ਨੇ ਦੇਖੋ ਜੀ ਠੋਕ ਕੇ ਕਾਰਵਾਈ ਕੀਤੀ, ਚਾਹੇ ਸਾਡੇ ਕਹਿਣ ਤੇ ਕੀਤੀ, ਤਾਂ ਅਸੀਂ ਤੁਹਾਡੇ ਇਸ ਕਾਰਵਾਈ ਤੇ ਫੁੱਲ ਚੜਾਵਾਂਗੇ ਤੇ ਸਮਾਜ ਨੂੰ ਦੱਸਾਂਗੇ ਵੀ ਅੱਜ ਵੀ punjab ਦਾ ਪ੍ਰਸ਼ਾਸਨ ਹੈ ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਜਾਣਦਾ। ਜੇ ਪਰ 24 ਘੰਟੇ ਦੇ ਵਿੱਚ ਪ੍ਰਭਜੀਤ ਸਿੰਘ ਤੇ ਕਾਰਵਾਈ ਨਹੀਂ ਹੁੰਦੀ, ਫਿਰ ਅਸੀਂ ਤਾਂ ਚਲੋ ਬੱਚੀ ਨੂੰ ਨਾਲ ਲੈ ਕੇ ਕਾਨੂੰਨੀ ਕਾਰਵਾਈ ਕਰਾਉਣੀ ਕਰਾਉਣੀ। ਜੇ ਉਹ ਅੱਜ ਬੰਦਾ ਕਿਸੇ ਦੀ ਧੀ ਦੀ ਇੱਜ਼ਤ ਬੇਪਤ ਕਰਕੇ ਵੀ ਸ਼ਰੇਆਮ ਖੁੱਲਾ ਘੁੰਮ ਰਿਹਾ, ਸਟੋਰੀਆਂ ਪਾ ਰਿਹਾ, ਤਾਂ ਇਹ ਗੱਲ ਯਾਦ ਰੱਖਿਓ, ਇਹੋ ਜਿਹੇ ਦਰਿੰਦਿਆਂ ਨੂੰ ਹੋਰਾਂ ਨੂੰ ਵੀਹਾਂ ਨੂੰ ਬੜਾਵਾ ਮਿਲਣਾ ਵੀ ਪ੍ਰਭਜੀਤ ਨੇ ਵੀਡੀਓ ਵਾਇਰਲ ਕੀਤੀਆਂ ਸੀ, ਉਹਦਾ ਨਹੀਂ ਕੁਝ ਵਿਗਾੜ ਸਕੇ, ਸਾਡਾ ਕੀ ਵਿਗਾੜ ਲੂਗੇ। ਸੋ ਬਾਈ ਅਵਤਾਰ ਸਿੰਘ ਜੀ, ਤੁਹਾਨੂੰ ਬੇਨਤੀ ਹੈ, ਤੁਸੀਂ ਇੱਕ ਸੁਲਝੇ ਹੋਏ ਕਿਸਾਨ ਹੋ, punjab ਦੇ ਵਿੱਚ ਕਿੰਨੀਆਂ ਅਨੇਕਾਂ ਫਸਲਾਂ ਦੀ ਪੈਦਾਵਾਰ ਕਰਦੇ ਹੋ, ਗਰੀਬਾਂ ਦੇ ਘਰਾਂ ਤੱਕ ਅੰਨ ਪਹੁੰਚਾਉਂਦੇ ਹੋ, ਪਰ ਆਪਣਿਆਂ ਦੀ ਬੱਚਿਆਂ ਦੀ ਪਰਵਰਿਸ਼ ਤੇ ਤੁਸੀਂ ਧਿਆਨ ਦੇਣਾ ਭੁੱਲ ਗਏ। ਤਾਂ ਹੀ ਅੱਜ ਤੁਹਾਡੇ ਬੱਚੇ ਇਦਾਂ ਜਿਹੜੇ ਬੇਕਾਬੂ ਹੋ ਕੇ ਦਰਿੰਦੇ ਬਣ ਕੇ ਕਿਸੇ ਦੀਆਂ ਧੀਆਂ ਦੀਆਂ ਇੱਜ਼ਤਾਂ ਖਰਾਬ ਕਰ ਰਹੇ ਨੇ। ਪਰ ਅਸੀਂ ਇਹ ਕੰਮ ਹੋਣ ਨਹੀਂ ਦੇਵਾਂਗੇ punjab 'ਚ, ਜਿੰਨਾ ਚਿਰ ਸਵਾਸ ਚੱਲਦੇ ਇਹ ਕੰਮ ਨਹੀਂ ਚੱਲਣ ਦੇਵਾਂਗੇ ਅਸੀਂ punjab ਦੇ ਵਿੱਚ, ਚਾਹੇ ਸਾਨੂੰ ਪਰਚਾ ਦੇ ਦਿਓ, ਚਾਹੇ ਸਾਨੂੰ ਫਾਂਸੀ ਚਾੜ੍ਹ ਦਿਓ। ਠੀਕ ਹੈ ਜੀ। ਬਾਕੀ ਇਹ ਚੀਜ਼ ਇੱਕ ਵਾਰੀ ਫੇਰ ਕਹਿੰਦੇ ਆ, ਨੋਟ ਰੱਖਿਓ, ਜਿਹੜੇ ਬੰਦੇ ਵੀਡੀਓ ਵਾਇਰਲ ਕਰ ਰਹੇ ਨਾ ਇਹ, ਉਹਨਾਂ ਦੀਆਂ ਕਲਿੱਪਾਂ ਕੱਟ ਕੇ ਸਾਨੂੰ ਭੇਜੋ ਗਰੁੱਪਾਂ ਦੀਆਂ, ਉਹਨਾਂ ਦੇ ਨਾਮ ਤੇ ਫੋਟੋ ਸਮੇਤ। ਇਹ ਵੇ ਦੇਖਿਓ ਤੁਸੀਂ ਕਲਹਿਰੀ ਮੋਰ ਬਣਦਾ ਇਹਨਾਂ ਦਾ। ਜਿਵੇਂ ਚੰਡੀਗੜ੍ਹ ਅਫਸਰ ਦਾ ਬਣਾਇਆ ਸੀ ਨਾ, ਉਹ ਵੀ ਪ੍ਰਵਾਸੀ ਇਸੇ ਤਰ੍ਹਾਂ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਹਰਾਸਮੈਂਟ ਕਰ ਰਿਹਾ ਸੀ। ਉਹ ਵੀ ਬੱਚੀ ਨੂੰ ਕਹਿ ਰਿਹਾ ਸੀ ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਮੈਂ ਤੈਨੂੰ ਨੌਕਰੀ ਤੇ ਕੱਢ ਦੂੰ, ਤੈਨੂੰ ਮੈਂ ਐਂ ਕਰਾ ਦੂੰ। ਜਿੱਦਾਂ ਇਹ ਪ੍ਰਭਜੀਤ ਦਬਕੇ ਮਾਰਦਾ ਨਾ, ਇਦਾਂ ਹੀ ਉਹ ਦਬਕੇ ਮਾਰਦਾ ਸੀ ਵੀ ਮੈਂ ਐਂ ਕਰ ਦੂੰ, ਮੈਂ ਤੇਰੇ ਘਰੇ ਆਉਂ ਕਰ ਦੂੰ। ਮੁੜ ਕੇ ਜਦੋਂ ਉਹਦੇ ਡਾਂਗ ਫਿਰੀ, ਉਹਦੀ ਸਾਰੀ ਅਫਸਰਗਿਰੀ ਨਿਕਲ ਗਈ, ਕੋਈ ਨਹੀਂ ਉਹਦੇ ਨਾਲ ਆ ਕੇ ਖੜਿਆ ਹੈਗਾ। ਸੋ ਇਹ ਗੱਲ ਹੁੰਦੀ ਪ੍ਰਭਜੀਤ ਸਿੰਘ, ਤੈਨੂੰ ਬੰਦੇ ਮੈਂ ਕਹਿੰਦੇ ਆ, ਬੰਦੇ ਦਾ ਪੁੱਤ ਬਣ ਕੇ ਗੁੱਡੀ ਨਾਲ ਵਿਆਹ ਕਰਾ ਲੈ ਤੇ ਆਪਦੇ ਆਪ ਨੂੰ ਪੁਲਿਸ ਨੂੰ ਸਰੈਂਡਰ ਕਰ ਦੇ, ਨਹੀਂ ਅਸੀਂ ਚੱਕ ਕੇ ਕੁੱਟਦਾ ਲੈ ਕੇ ਜਾਣਾ ਪੁਲਿਸ ਕੋਲੇ। ਠੀਕ ਹੈ, ਇਹ punjab ਹੈ, ਇੱਥੇ ਇਹ ਕੰਮ ਨਹੀਂ ਚੱਲਣੇ ਹੈਗੇ। ਤੂੰ ਕੈਨੇਡਾ ਦਾ ਬੋਰਨ ਹੋਊਗਾ, ਉੱਥੇ ਤੁਹਾਨੂੰ ਬਹੁਤ ਓਪਨ ਮਾਈਂਡਡ ਹੋਵੋਗੇ ਤੁਸੀਂ, ਉੱਥੇ ਜਾ ਕੇ ਕਰੋ ਇਹੋ ਜਿਹੇ ਕੰਮ। ਇਹ punjab 'ਚ ਨਹੀਂ ਕੰਮ ਚੱਲਣੇ ਮਿੱਤਰਾ। ਜ਼ਿਆਦਾ ਬੰਦੇ ਦਾ ਪੁੱਤ ਬਣ ਕੇ ਸਰੈਂਡਰ ਕਰਦੇ ਪੁਲਿਸ ਕੋਲੇ ਆਪ ਆ ਕੇ, ਤੇ ਪੁਲਿਸ ਵੀ ਪਹਿਲ ਦੇ ਆਧਾਰ ਤੇ ਕਾਰਵਾਈ ਕਰੇ ਇਹਦੇ ਤੇ। ਤੇ ਦੂਜੀ ਗੱਲ, ਬੱਚੀ ਦੇ ਨਾਲ ਵਿਆਹ ਕਰਾ ਲਵੇ ਉਹਨੂੰ। ਹੁਣ ਜੇ ਉਹਦੀ ਜ਼ਿੰਦਗੀ ਬਰਬਾਦ ਕੀਤੀ ਤਾਂ ਉਹਨੂੰ ਵਿਆਹ ਕੇ ਘਰੇ ਲਿਆਵੇ, ਫੇਰ ਅਸੀਂ ਤੈਨੂੰ ਮੰਨਾਂਗੇ ਵੀ ਤੂੰ ਮਰਦ ਹੈ।
ਠੀਕ ਹੈ, ਨਹੀਂ ਫਿਰ ਮਰਦਾਂ ਨੂੰ, ਜੇ ਤੂੰ ਭੂਤਰੇ ਇਨਸਾਨ ਹੈ ਤਾਂ ਭੂਤਰੇ ਇਨਸਾਨਾਂ ਨੂੰ ਸਾਨੂੰ ਨੱਥ ਪਾਉਣੀ ਆਉਂਦੀ ਹੈ, ਤੇ ਪਹਿਲਾਂ ਵੀ ਬਹੁਤ ਪਾਈ ਅਸੀਂ ਤੇ ਹੁਣ ਵੀ ਪਾ ਕੇ ਦਿਖਾਵਾਂਗੇ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਖਿਮਾ ਦਾ ਜਾਚਕ ਆਂ, ਵੱਧ ਘੱਟ ਸ਼ਬਦ ਬੋਲੇ ਗਏ ਹੋਣ ਤਾਂ ਮਾਫੀ ਦਿਓ ਜੀ। ਛੇਤੀ ਜਜ਼ਬਾਤੀ ਹੋ ਜੰਨੇ ਆ, ਵੱਧ ਘੱਟ ਬੋਲਿਆ ਜਾਂਦਾ, ਪਰ ਜਦੋਂ ਕਿਸੇ ਆਪਣੀ ਬੱਚੀ ਦੀ ਇਹੋ ਜਿਹੀ ਵੀਡੀਓ ਅਸ਼ਲੀਲ ਵਾਇਰਲ ਹੁੰਦੀ ਵੇਖਦੇ ਆ ਤਾਂ ਸਾਤੋਂ ਰਿਹਾ ਨਹੀਂ ਜਾਂਦਾ ਹੈਗਾ। ਵੀਡੀਓ ਵਾਇਰਲ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਇਹ ਸਮੇਂ ਦਾ ਚੱਕਰ ਬਹੁਤ ਬਲਵਾਨ ਹੈ, ਬਸ ਤੁਸੀਂ ਸੂਈਆਂ ਜਿਹੜੀਆਂ ਘੁੰਮੀਆਂ ਲਓ। ਅੱਜ ਤੁਸੀਂ ਇੱਕ ਗੁਰਮਨਜੋਤ ਕੌਰ ਦੀ ਵੀਡੀਓ ਵਾਇਰਲ ਕੀਤੀ ਤਾਂ ਕੱਲ ਨੂੰ ਤੁਹਾਡੇ ਘਰ ਦੇ ਵਿੱਚ ਵੀ ਕਿਸੇ ਗੁਰਮਨਜੋਤ ਕੌਰ ਦੀ ਵੀਡੀਓ ਛੇਤੀ ਵਾਇਰਲ ਹੋਊਗੀ। ਠੀਕ ਹੈ ਜੀ, ਇਹ ਕਰਮ ਹੈ ਨਾ, ਅਸੀਂ ਗੁਰਬਾਣੀ 'ਚ ਪੜ੍ਹਦੇ ਹਾਂ, ਕਰਮੋ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਕਿਸੇ ਨੂੰ ਛੇਤੀ ਭੁਗਤਾਨ ਹੋ ਜਾਂਦਾ, ਕਿਸੇ ਨੂੰ ਥੋੜ੍ਹਾ ਦੂਰ ਜਾ ਕੇ ਹੋਣਾ ਜ਼ਰੂਰ ਹੈ ਇੱਥੇ ਭੁਗਤਾਨ। ਇਹ ਤੁਸੀਂ ਅੱਜ ਕਿਸੇ ਦੀ ਧੀ ਭੈਣ ਦੀ ਇੱਜ਼ਤ ਬੇਪੱਤ ਕਰ ਰਹੇ ਹੋ, ਸਵਾਦ ਲੈ ਲੈ ਕੇ ਸ਼ੇਅਰ ਕਰ ਰਹੇ ਹੋ, ਲਿੰਕ ਮੰਗ ਰਹੇ ਹੋ, ਤਾਂ ਛੇਤੀ ਤੁਹਾਡੇ ਵਾਲੇ ਲਿੰਕ ਵੀ ਕੋਈ ਛੇਤੀ ਮੰਗੂਗਾ। ਠੀਕ ਹੈ ਜੀ, ਸੋ ਇੰਨੀਆਂ ਕੁ ਬੇਨਤੀਆਂ ਜੀ। ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਹੱਥ ਜੋੜ ਕੇ ਕਹਿ ਦੇਣਾ ਚਾਹੁੰਦੇ ਆ, 24 ਘੰਟੇ ਦੇ ਵਿੱਚ ਵਿੱਚ ਪ੍ਰਭਜੀਤ ਸਿੰਘ ਤੇ ਪਰਚਾ ਦਰਜ ਕਰੇ। ਤਿੰਨ ਚਾਰ ਧਾਰਾਵਾਂ ਉਹਦੇ ਤੇ ਬਣਦੀਆਂ ਨੇ, 25, 54, 59 ਬਣਦੀ ਆਰਮਜ਼ ਐਕਟ ਦੀ ਗੋਲੀਆਂ ਚਲਾਉਣ ਦੀ, ਕਿਸੇ ਦੇ 452 ਬਣਦੀ ਕਿਸੇ ਦੇ ਘਰੇ ਜਾ ਕੇ ਹਮਲਾ ਕਰਨ ਦੀ, ਤਲਵਾਰਾਂ ਮਾਰੀਆਂ ਉਹਦਾ ਪਰਚਾ ਬਣਦਾ। ਮਿਲਦੇ ਆ ਉੱਥੇ, ਲਾਓ ਅੱਗੇ ਲਾਓ, ਉਹਦਾ ਪਰਚਾ ਬਣਦਾ ਕਿਸੇ ਦੇ ਘਰ ਤੇ ਜਾ ਕੇ ਹਮਲਾ ਕੀਤਾ, ਬੱਚੀ ਨੂੰ ਡਾਇਰੈਕਟਲੀ ਥ੍ਰੈਟ ਦਿੱਤੀਆਂ, ਉਹ ਕੁੜੀ ਗੁਰਮਨਜੋਤ ਕੌਰ ਨੂੰ ਡਾਇਰੈਕਟਲੀ ਥ੍ਰੈਟ ਕੀਤਾ ਵੀ ਮੈਂ ਤੇਰੇ ਘਰੇ ਆ ਕੇ ਤੇਰੇ ਪਿਓ ਨੂੰ ਨੁਕਸਾਨ ਕਰੂੰ, ਤੈਨੂੰ ਨਹੀਂ ਮੈਨੂੰ ਮਿਲ ਕੇ ਜਾ। ਤਿੰਨ, ਚੌਥਾ ਸੈਕਸੁਅਲ ਹਰਾਸਮੈਂਟ ਦਾ ਪਰਚਾ ਜਿਹੜਾ ਬੱਚੀ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ, ਨੀਂਦ ਦੀਆਂ ਗੋਲੀਆਂ ਦੇ ਕੇ ਤੇ ਬੱਚੇ ਨਾਲ ਸਰੀਰਕ ਸੰਬੰਧ ਬਣਾਏ ਤੇ ਆਪਦੇ ਦੋਸਤਾਂ ਨੂੰ ਕੁੜੀ ਨੂੰ ਨਗਨ ਅਵਸਥਾ 'ਚ ਦਿਖਾਇਆ ਗਿਆ। ਚਾਰ ਪਰਚੇ ਇਹ ਬਣਦੇ, ਪੰਜਵਾਂ ਬਣਦਾ ਬੱਚੀ ਦੀ ਅਸ਼ਲੀਲ ਵੀਡੀਓ ਵਾਇਰਲ ਕਰਨ ਦਾ। ਪੰਜਾਂ ਦੇ ਵਿੱਚੋਂ ਪ੍ਰਸ਼ਾਸਨ ਤਿੰਨ ਪਰਚੇ ਵੀ ਠੋਕ ਕੇ ਇਹਦੇ ਤੇ ਕਰ ਦਵੇ ਤਾਂ ਅਸੀਂ ਚੁੱਪ ਕਰਕੇ ਘਰੇ ਬੈਠ ਜਾਂਗੇ, ਨਹੀਂ ਤਾਂ ਫਿਰ ਇਹ ਪ੍ਰਭਜੀਤ ਸਿੰਘ ਦਾ ਸੋਧਾ ਲੱਗਿਆ ਲਓ ਤੁਸੀਂ, ਅੱਜ ਨਹੀਂ ਤਾਂ ਕੱਲ, ਚਾਹੇ ਕੈਨੇਡਾ ਚਲੇ ਜਾਵੇ, ਚਾਹੇ ਇੰਗਲੈਂਡ ਚਲਿਆ ਜਾਵੇ ਤੇ ਚਾਹੇ ਜਿੱਥੇ ਮਰਜ਼ੀ ਹੁਣ ਹਿਮਾਚਲ ਘੁੰਮ ਰਿਹਾ, ਫਿਰ ਇਹਦਾ ਸੋਧਾ ਛੇਤੀ ਲੱਗਣਾ ਹੀ ਲੱਗਣਾ, ਨਹੀਂ ਪੁਲਿਸ ਪ੍ਰਸ਼ਾਸਨ ਇਹ ਤੇ ਕਾਰਵਾਈ ਕਰ ਦੇਵੇ। ਬਾਕੀ
ਸੋ ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ, ਜਰੂਰ ਕਮੈਂਟ ਕਰਨਾ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਤੇ ਹੋਰ ਜੋ ਤੁਹਾਡੇ ਲਈ ਪਹਿਲਾਂ ਮੁਹਿੰਮ ਆਪਾਂ ਚਲਾਈਏ, ਜੋ ਉਪਰਾਲੇ ਕਰਦੇ ਆ, ਉਹ ਤਾਂ ਜਾਰੀ ਹੀ ਰਹਿਣਗੇ। ਨਾਲ ਨਾਲ ਇਸ ਮਾਮਲੇ ਤੇ ਜੋ ਕਿ punjab ਦੇ ਲਈ ਸੰਜੀਦਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਉਹ ਵੀ ਜ਼ਰੂਰ ਕਮੈਂਟ ਕਰਨਾ ਜੀ। ਧੰਨਵਾਦ।
ਚ ਪਾਇਆ ਗਿਆ ਕਿ ਜਿਹੜੀ ਇਹ ਲੜਕੀ ਹੈਗੀ ਆ, 2024 ਦੇ ਵਿੱਚ ਜਿਹੜਾ ਲੜਕਾ ਹੈਗਾ ਪ੍ਰਭਜੀਤ ਹੈ, ਉਹਦੇ ਨਾਲ ਇਹਦੇ ਜਿਹੜੇ ਹੈਗੇ ਨੇ ਇਹਨਾਂ ਦੇ ਫੈਮਿਲੀ ਦੀ ਜਾਣ ਪਛਾਣ ਵੀ ਹੁੰਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਆਪਸ ਦੇ ਵਿੱਚ ਇੱਕ ਦੂਜੇ ਨਾਲ ਜਾਣ ਪਹਿਚਾਣ ਦੇ ਹੋਈ ਸੀ। ਲੜਕੇ ਨੇ ਆਪਣੇ ਇੱਕ ਦੋਸਤ ਇੰਦਰਜੋਤ ਨਾਲ ਵੀ ਇਹਨੂੰ ਮਿਲਾਇਆ ਸੀ ਐਂਡ ਲੜਕੀ ਦੇ ਨਾਲ ਬਾਅਦ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇੱਕ ਰੋਕਾ ਸੈਰੇਮਨੀ ਜਿਹੜੀ ਹੈਗੀ ਅੰਗੇਜਮੈਂਟ ਸੈਰੇਮਨੀ ਵੀ ਹੋਈ ਸੀ। ਤਾਂ ਬਾਅਦ ਦੇ ਵਿੱਚ ਇਹ ਲੜਕੀ ਤੇ ਲੜਕਾ ਜਿਹੜੇ ਹੈਗੇ ਨੇ ਕਈ ਸੋਸ਼ਲ ਫੰਕਸ਼ਨ ਦੇ ਉੱਪਰ ਪਰਿਵਾਰਾਂ ਸਮੇਤ ਵੀ ਇਕੱਠੇ ਕਈ ਸੋਸ਼ਲ ਮੀਡੀਆ ਤੇ ਦੇਖੇ ਗਏ ਆ।
ਉਹਨਾਂ ਦੇ ਉੱਪਰ ਜਿਹੜੀਆਂ ਵਾਇਰਲ ਹੋਈਆਂ। ਲੜਕੀ ਵੱਲੋਂ ਹੁਣ ਜਿਹੜੀ ਐਪਲੀਕੇਸ਼ਨ ਦੇ ਵਿੱਚ ਦੋਸ਼ ਲਾਏ ਗਏ ਕਿ ਲੜਕੇ ਵੱਲੋਂ ਤੇ ਉਸਦਾ ਜਿਹੜਾ ਦੋਸਤ ਹੈਗਾ ਸੀ, ਉਹਦੇ ਵੱਲੋਂ ਕੋਈ ਨਸ਼ੀਲੀ ਉਹਨੂੰ ਕੋਈ ਚੀਜ਼ ਦੇ ਕੇ ਉਹਦੇ ਮਰਜ਼ੀ ਦੇ ਖਿਲਾਫ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਬਣਾਏ ਗਏ ਸੀ ਤੇ ਨਾਲ ਹੀ ਉਹਦੀ ਇੱਕ ਵੀਡੀਓ ਜਿਹੜੀ ਹੈਗੀ ਹੈ ਬਣਾਈ ਕੇ, ਵੀਡੀਓਜ਼ ਬਣਾ ਕੇ ਉਹਦੀਆਂ ਵਾਇਰਲ ਕਰ ਦਿੱਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਪਰ। ਤਾਂ ਜਿਹੜੀਆਂ ਉਹ ਵੀਡੀਓਜ਼ ਵਾਇਰਲ ਕੀਤੀਆਂ ਸੀ, ਉਹ ਤੁਸੀਂ ਜਿਹੜੀ ਜ਼ਿਕਰ ਕੀਤਾ ਗਿਆ ਉਹ ਹੈਗੀਆਂ। ਤਾਂ ਉਸ ਸੰਬੰਧੀ ਅਸੀਂ ਜਿਹੜੀ ਹੈਗੀ ਆ FIR number 76 ਜਿਹੜੀ ਹੈਗੀ ਆ ਥਾਣਾ ਨੂਰਮਹਿਲ ਦੇ ਵਿੱਚ ਰੇਪ ਦੀਆਂ ਧਾਰਾਵਾਂ ਦੇ ਤਹਿਤ, ਧਮਕਾਉਣ ਦੀਆਂ ਧਾਰਾਵਾਂ ਦੇ ਤਹਿਤ ਤੇ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਜਿਹੜੀਆਂ ਹੈਗੀਆਂ ਨੇ ਅਸੀਂ ਜਾਰੀ ਉਹਦੇ ਇਹਨਾਂ ਨੇ ਵਾਇਰਲ ਕੀਤੀਆਂ ਸੀ, ਉਹਦੇ ਤਹਿਤ FIR ਦਰਜ ਜਿਹੜੀ ਇਨਵੋਕ ਕਰਕੇ।